ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਇੱਕ ਨਵੇਂ ਲਾਈਵ ਦੇ ਵਿੱਚ, ਇੱਕ ਨਵੇਂ ਵੀਡੀਓ ਦੇ ਵਿੱਚ। ਗਰਮੀ ਦਾ ਮੌਸਮ ਆ, ਮੀਂਹ ਪੈ ਕੇ ਹਟਿਆ, ਗਰਮੈਸ਼ ਵਧੀ ਹੋਈ ਆ ਤੇ ਤੁਹਾਨੂੰ ਦਿਖਾਉਣੇ ਆ ਨਜ਼ਾਰੇ ਚਿੜੀਆਂ ਤੋਤਿਆਂ ਦੇ। ਤੋਤੇ ਦਾ ਤਾਂ ਇਕੱਲਾ ਖੰਭ ਹੀ ਦਿਖਾਇਆ ਜੀ ਤੁਹਾਨੂੰ। ਕੋਇਲ ਗੀਤ ਸੁਣਾ ਰਹੀ ਆ ਉਹਦੇ ਤੇ ਹਵਾ ਚੱਲਦੀ ਆ ਵਧੀਆ। ਲਾਈਟ ਇਸ ਟਾਈਮ ਹੈ ਨਹੀਂ, ਇਸ ਲਈ ਬਾਹਰਲਾ ਮੌਸਮ ਵਧੀਆ ਤੇ ਹਵਾ ਵੀ ਚੱਲ ਰਹੀ ਆ। ਆਹ ਦੇਖੋ, ਦਿਖਦੀਆਂ ਨਾ ਤੁਹਾਨੂੰ ਬਰਕੈਣਾ ਹਲਦੀਆਂ ਹੋਈਆਂ ਤੇ ਕੋਇਲਾਂ ਗੀਤ ਸੁਣਾ ਰਹੀਆਂ ਨੇ ਤੇ ਉਹ ਗਟਾਰਾਂ ਗੱਡੀਆਂ ਲੰਘੀ ਜਾਂਦੀਆਂ ਨੇ। ਕੋਇਲ ਗਾਣਾ ਸੁਣਾਉਂਦੀ ਸੁਣਾਉਂਦੀ ਹੁਣ ਕਰ ਗਈ ਚੁੱਪ। ਇੱਕ ਬੈਟਰੀ ਵਾਲੀ ਸਕੂਟਰੀ ਆ ਗਈ। ਕੂ ਕੋਇਲ ਕੂ ਬੋਲਦੀ ਨਹੀਂ, ਕਿੱਥੇ ਕੋਇਲ? ਜ਼ੂਮ ਛੋਟਾ ਕਰਨਾ, ਵਧੀ ਜਾਂਦਾ ਜ਼ੂਮ। ਆਹ ਨਜ਼ਾਰੇ ਆ ਬੋਰਡ ਦੇ। ਫੇਸਬੁੱਕ ਨਾਲੋਂ ਯਾਰ ਕੈਮਰਾ ਸਾਫ਼ ਚੱਲਦਾ। ਆਹ ਕੋਇਲ ਸੁਣਾਉਣ ਲੱਗ ਗਈ ਨਾ ਗੀਤ। ਅੱਗੇ ਯਾਰ ਬੰਦੇ ਜੁੜ ਜਾਂਦੇ ਸੀ ਵਾਹ ਵਾਹ ਆਪਣੇ ਨਾਲ ਵੀ ਸੱਠ ਸੱਠ ਸੱਤਰ ਸੱਤਰ ਲਾਈਵ ਕਰਦੇ ਸੀ ਜਦੋਂ, ਤੇ ਹੁਣ ਜੁੜਦੇ ਹੀ ਨਹੀਂ। ਗੱਲ ਪਤਾ ਨਹੀਂ ਕੀ ਬਣ ਗਈ। ਇਸ ਲਈ ਤੁਹਾਨੂੰ ਮੈਂ at least one minute is needed to start a highlight. ਇੱਧਰਲੀਆਂ ਉੱਧਰਲੀਆਂ ਗੱਲਾਂ ਸੁਣਾਈ ਜਾਂਦਾ। ਸ਼ੇਅਰ ਕਿੱਥੋਂ ਹੋਊਗਾ ਇਹ?
ਦੁਬਾਰੇ ਕੂ ਕੂ ਕਰਨ ਲੱਗੀ ਨਾ, ਆ ਦੇ। ਕਰਦੀ ਆ ਨਾ ਕੂ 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 ਕੂ। ਕੋਇਲ ਦੇ ਗੀਤ ਸੁਣਾਉਂਦਾ ਸੀ ਤੁਹਾਨੂੰ। ਚਿੜੀਆਂ ਤੋਤਿਆਂ ਨਾਲ ਗੱਲਬਾਤ ਕਰਾਉਣਾ ਤੁਹਾਡੀ ਕੁਦਰਤ ਦੀ। ਬੋਹੜ ਆ ਇਹ ਬਹੁਤ ਪੁਰਾਣਾ। ਕਰਦੀ ਆ ਨਾ ਕੋਇਲ ਕੂ ਕੂ। ਉਹ ਉੱਥੇ ਬੈਠੀ ਆ। ਸੁਣਾ ਗਾਣਾ ਕੋਈ। ਪਹਾੜੀ ਚਿੜੀਆਂ ਜਿਹੜੀਆਂ ਖਿੱਚਦਾ ਸੀ ਫੋਟੋਆਂ। ਆਹ ਸੁਣਦਾ ਸੁਣਦੇ ਨਾ ਰਾਗ ਕੋਇਲ ਦੇ। ਕੀ ਹਾਲ ਚਾਲ ਹੈ ਜੀ? ਹੋਰ ਠੀਕ ਹੋ? ਵਧੀਆ ਵਧੀਆ। ਦਰਸ਼ਕ ਵੀਰ ਜੁੜ ਨਹੀਂ ਰਹੇ, ਇਸ ਲਈ ਇੰਨਾ ਕੁ ਲਾਈਵ ਕਰਕੇ ਬੰਦ ਕਰ ਦਾਂਗੇ। Thank you.